ਅੱਜ ਜੀ Gurdaspur ਸ਼ਹਿਰ ਦੇ ਵਿੱਚ ਮੇਰੇ ਤੇ SSP ਸਾਹਿਬ ਵੱਲੋਂ ਸਾਰੇ ਸਾਡੇ ਸਮੂਹ ਅਫਸਰ ਸਾਹਿਬਾਨਾਂ ਦੇ ਨਾਲ, ਸਾਡੀ ਬੀਐਸਐਫ ਦੇ ਜਵਾਨ ਵੀ ਨਾਲ ਸ਼ਾਮਲ ਹੈ, ਫਲੈਗ ਮਾਰਚ ਕੱਢਿਆ ਜਾ ਰਿਹਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੂਰੇ ਭਾਰਤ ਦੇ ਵਿੱਚ ਚੋਣ ਜਿਹੜੇ ਆ ਉਹਨਾਂ ਦਾ ਐਲਾਨ ਹੋ ਚੁੱਕਿਆ ਤੇ ਮਾਡਲ ਕੋਡ ਆਫ ਕੰਡਕਟ, ਚੋਣ ਜਾਬਤਾ ਜਿਹੜਾ ਲਾਗੂ ਹੋ ਚੁੱਕਿਆ।
ਬਰਾਬਰ ਹੀ ਦੋ ਲੋਕ
ਸਾਡੇ ਵੱਲੋਂ ਪਿਛਲੇ ਦੋ ਦਿਨਾਂ ਤੋਂ ਲਗਾਤਾਰ ਵੱਖ-ਵੱਖ ਜਿਹੜੇ ਅਦਾਰੇ ਨੇ, ਜਿਹੜੇ ਕਿ ਇਸ ਚੋਣ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਣਗੇ, ਜਿੰਨੀ ਵੀ ਸਿਆਸੀ ਪਾਰਟੀਆਂ, ਉਹਨਾਂ ਨਾਲ ਵੀ ਲਗਾਤਾਰ ਮੀਟਿੰਗਸ ਵੀ ਚੱਲ ਰਹੀਆਂ ਸੀ। ਉਹਨਾਂ ਨੂੰ ਅਸੀਂ ਚੋਣ ਜਾਬਤੇ ਬਾਰੇ ਚੰਗੀ ਤਰ੍ਹਾਂ ਜਾਣੂ ਕਰਵਾ ਦਿੱਤਾ ਗਿਆ। ਅੱਜ ਦੇ ਇਸ ਫਲੈਗ ਮਾਰਚ ਦਾ ਮੰਤਵ ਇਹੀ ਹੈ ਕਿ ਇੱਕ ਤਾਂ ਲੋਕਾਂ ਨੂੰ ਇਹ ਮੈਸੇਜ ਦੇਣਾ ਕਿ ਜਿਹੜਾ ਚੋਣ ਜਾਬਤਾ ਛੇ ਜੂਨ ਤੱਕ ਲੱਗਿਆ ਰਹਿਣਾ ਹੈਗਾ, ਉਸ ਦੀ ਚੰਗੀ ਤਰ੍ਹਾਂ ਪਾਲਣਾ ਕਰਨ, ਤੇ ਅਜਿਹੀਆਂ ਲੋਕਾਂ ਨੂੰ ਵੀ ਇਹ ਮੈਸੇਜ ਦੇਣਾ ਕਿ ਸਾਡੀ ਸਾਰੀ ਫੋਰਸਸ, ਸਾਡੇ ਸਾਰੇ ਅਧਿਕਾਰੀਗਣ, ਸਾਡੀ punjab police ਦੀ ਸਾਰੀ ਟੀਮ ਇਹਨਾਂ ਚੋਣਾਂ ਨੂੰ ਨਿਰਪੱਖ ਢੰਗ ਨਾਲ ਕਰਵਾਉਣ ਲਈ ਪੂਰੀ ਤਰ੍ਹਾਂ ਤਿਆਰ ਹੈ।
ਥੋੜਾ ਥੱਲੇ ਰੱਖੋ ਯਾਰ ਦੋ ਲੋਗੋ ਨਹੀਂ
ਲੋਕਾਂ ਨੂੰ ਕਿਸੇ ਤੋਂ ਵੀ ਡਰਨ ਦੀ ਜਾਂ ਦਬਾਅ 'ਚ ਆਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ। ਤੇ ਜਿਹੜੇ ਲੋਕੀ ਕੋਈ ਇਸ ਤਰ੍ਹਾਂ ਸੋਚਦੇ ਹੋਣ ਕਿ ਚੋਣਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਲੋਕਾਂ ਦੇ ਮਨ 'ਚ ਡਰ, ਭੈ, ਦਹਿਸ਼ਤ ਦਾ ਮਾਹੌਲ ਪੈਦਾ ਕਰ ਸਕਦੇ ਹੈ ਜਾਂ ਕਿਸੇ ਨੂੰ ਕਿਸੇ ਵੀ ਤਰ੍ਹਾਂ ਇਨਫਲੂਐਂਸ ਕਰ ਸਕਦੇ ਨੇ, ਉਹਨਾਂ ਨੂੰ ਵੀ ਇੱਕ ਤਰ੍ਹਾਂ ਦਾ ਇੱਕ ਮੈਸੇਜ ਹੈ ਕਿ ਇਸ ਤਰ੍ਹਾਂ ਦੀ ਸੋਚਣ ਦੀ ਵੀ ਬਿਲਕੁਲ ਜ਼ਰੂਰਤ ਨਾ ਕਰਨ, ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ punjab police ਦੇ ਸਹਿਯੋਗ ਨਾਲ, ਸਾਡੀ ਬੀਐਸਐਫ ਦੀ ਟੀਮਾਂ ਦੇ ਸਹਿਯੋਗ ਨਾਲ ਪੂਰੀ ਤਰ੍ਹਾਂ ਚੋਣਾਂ ਨੂੰ ਢੰਗ ਨਾਲ ਕਰਾਉਣ ਲਈ ਸੁਚੱਜੇ ਢੰਗ ਨਾਲ ਤਿਆਰ ਹੈ।
ਸਰ, ਬਾਰਡਰ ਦੇ ਉੱਪਰ ਵੀ ਇਸੇ ਪ੍ਰਕਾਰ ਹੀ ਜਿਹੜਾ ਫਲੈਗ ਮਾਰਚ ਰਹੇਗਾ, ਜਿਹਦਾ ਨਾਲ ਨਾਲ ਕਸਬਿਆਂ 'ਚ?
ਸਾਡੇ ਸਾਡੇ ਸਾਰੇ ਸਬ ਡਿਵੀਜ਼ਨਸ ਦੇ ਵਿੱਚ ਸਾਡੇ ਜਿੰਨੇ ਵੀ ਐਸਡੀਐਮ ਸਾਹਿਬ ਨੇ ਤੇ ਡੀਐਸਪੀ ਸਾਹਿਬ ਨੇ ਇਸ ਤਰ੍ਹਾਂ ਦੇ ਫਲੈਗ ਮਾਰਚ ਆਲਰੇਡੀ ਕਰ ਚੁੱਕੇ ਨੇ। ਅਸੀਂ, ਮੈਂ ਤੇ SSP ਸਾਹਿਬ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਾ ਕੇ ਆਪਣੀ ਟੀਮਾਂ ਦੀ ਪ੍ਰੀਪਰੇਸ਼ਨ ਦੀ ਉਹ ਪੂਰੀ ਇੱਕ ਰਿਵਿਊ ਕਰਨਗੇ ਤੇ ਉੱਥੇ ਵੀ ਫਲੈਗ ਮਾਰਚਸ ਦੇ ਵਿੱਚ ਸ਼ਾਮਲ ਹੋਵਾਂਗੇ।
DC Gurdaspur ਤੇ ਮੇਰੇ ਵੱਲੋਂ ਅ, ਪੁਲਿਸ ਲਾਈਨ ਤੋਂ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਇਹ ਫਲੈਗ ਮਾਰਚ ਚੋਣਾਂ ਦੇ ਮੱਦੇਨਜ਼ਰ ਅ, ਪੂਰੇ Gurdaspur ਸ਼ਹਿਰ ਦੇ ਵੱਖ-ਵੱਖ ਥਾਵਾਂ ਤੋਂ ਕੱਢਿਆ ਜਾਊਗਾ। ਇਹਦੇ ਵਿੱਚ ਬੀਐਸਐਫ ਦੀ ਅ, ਜਿਹੜੀ ਇਹ ਪਲਟੂਨ ਇਨਵੋਲਵਡ ਹੈ, ਇਹਦੇ ਵਿੱਚ ਐਸਓਜੀ ਜੋ punjab police ਦੀ ਹੈ ਤੇ ਏਆਰਪੀ ਦੀ ਟੀਮਾਂ ਤੇ ਥਾਣੇ ਤੋਂ ਵੱਖ-ਵੱਖ ਫੋਰਸਸ, ਐਸਐਚਓ ਸਾਹਿਬਾਨ, ਸਾਰੇ ਜੀਓ ਸਾਹਿਬਾਨ ਜਿਹੜੇ ਹੈ ਤੇ ਐਸਡੀਐਮ ਸਾਹਿਬਾਨ ਸਾਰੇ ਅ, ਮੌਜੂਦ ਹਨ। ਅ, ਸਾਡਾ ਮੇਨ ਮੰਤਵ ਜਿਹੜਾ ਹੈਗਾ ਉਹ ਹੈ ਕਿ ਚੋਣ ਪ੍ਰਕਿਰਿਆ ਜਿਹੜੀ ਹੈ ਉਹਨੂੰ ਪੂਰੀ ਅ, ਨਿਰਪੱਖਤਾ ਨਾਲ ਤੇ ਪੂਰੇ ਵਿਸ਼ਵਾਸ ਨਾਲ ਕਰਵਾਇਆ ਜਾਏ। ਲੋਕਾਂ ਦੇ ਵਿੱਚ ਇਹ ਜਾਗਰੂਕਤਾ ਫੈਲਾਣੀ ਕਿ ਚੋਣ ਵਿਵਸਥਾ ਜਿਹੜੀ ਹੈ ਉਹ ਇੱਕਦਮ ਨਿਰਪੱਖ ਅ, ਤੇ ਬਿਨਾਂ ਕਿਸੇ ਪੱਖਪਾਤ ਤੋਂ ਕਰਵਾਈ ਜਾ ਰਹੀ ਹੈ ਔਰ ਕਿਸੇ ਵੀ ਤਰ੍ਹਾਂ ਦਾ ਕੋਈ ਅ- ਅ- ਅਸਮਾਜਿਕ ਤੱਤਵ ਹੈ ਉਹਨੂੰ ਰੋਕਿਆ ਜਾਊਗਾ ਤੇ ਚੋਣ ਦੇ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਸ਼ਰਾਰਤ ਨੂੰ ਅ, ਨਹੀਂ ਹੋਣ ਦਿੱਤਾ ਜਾਏਗਾ। ਇਹ ਫਲੈਗ ਮਾਰਚ ਜਿਹੜਾ ਹੈ ਕੌਨਫੀਡੈਂਸ ਬਿਲਡਿੰਗ ਮੈਜਰ ਹੈ ਜੋ ਅਸੀਂ ਨਾ ਸਿਰਫ Gurdaspur ਦੇ ਵਿੱਚ ਕਰਾਂਗੇ ਤੇ ਬਾਕੀ Gurdaspur ਦੇ ਬਾਕੀ ਜਿਹੜੇ ਏਰੀਆ ਹੈ ਉੱਥੇ ਵੀ ਕਰਾਂਗੇ।
ਨਹੀਂ ਬਰਾਬਰ ਕਰ।
ਤਿੰਨ ਸੌ ਤੋਂ ਵੱਧ ਸਾਡੀ ਫੋਰਸ ਹੈ ਔਰ ਪੰਜਾਹ ਤੋਂ ਵੱਧ ਗੱਡੀਆਂ ਹੈਗੀ ਇੱਥੇ ਔਰ ਅਫਸਰ ਕਾਫੀ ਸਾਰੇ, ਜ਼ਿਲ੍ਹੇ ਦੇ ਸਾਰੇ ਅ, ਜਿਹੜੇ ਆਲਾ ਅਧਿਕਾਰੀ ਉਹ ਸਾਰੇ ਹੀ ਮੌਜੂਦ ਹਨ ਇੱਥੇ।
ਅ, ਉਪਲਬਧੀ ਜਿਹੜੀ ਆ ਉਹ ਹੋ ਰਹੀ ਹੈ ਕਿਉਂਕਿ ਪੁਲਿਸ ਹੁਣ ਲਗਾਤਾਰ ਇਲੈਕਸ਼ਨ ਮੋਡ ਦੇ ਵਿੱਚ ਹੈਗੇ। ਉਹ ਸਾਰੇ ਡਿਸਟ੍ਰਿਕਟ ਦੇ ਐਂਟਰੀ ਪੁਆਇੰਟ ਜਿਹੜੇ ਉੱਥੇ ਨਾਕੇਬੰਦੀ ਕੀਤੀ ਗਈ ਹੈ ਤੇ ਪੈਟਰੋਲਿੰਗ ਪਾਰਟੀਆਂ ਲਾਈ ਗਈਆਂ ਹਨ। ਅ, ਜਿਹੜੀ ਰਿਕਵਰੀ ਹੈ ਉਹ ਬਾਰਡਰ ਤੋਂ ਹੋਈ ਸੀ, ਸੋ ਉਹ ਵੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਪੈਰਾਮਿਲਟਰੀ ਫੋਰਸ ਦੀਆਂ ਕਿੰਨੀਆਂ ਟੀਮਾਂ ਲਗਾਈਆਂ ਗਈਆਂ ਜੀ?
ਅ, ਜਿਹੜੀ ਸੈਂਟਰਲ ਆਰਮਡ ਪੁਲਿਸ ਫੋਰਸਸ ਹੈ ਉਹ ਹੁਣ ਆਣੀ ਸ਼ੁਰੂ ਹੋ ਰਹੀ ਹੈ ਕਿਉਂਕਿ ਚੋਣ ਦਾ ਜਿਹੜਾ ਐਲਾਨ ਸੀਗਾ ਹੁਣੀ ਹੋਇਆ ਸੋਲਾਂ ਤਾਰੀਖ ਨੂੰ। ਸੋ ਫਿਲਹਾਲ ਸਾਡੇ ਕੋਲ ਪ੍ਰਿਪਰੇਟਰੀ ਤਿਆਰੀਆਂ ਦੇ ਲਈ, ਜਿਹੜੀ ਇੱਕ ਐਡਵਾਂਸ ਪ੍ਰਿਪਰੇਸ਼ਨ ਦੇ ਲਈ ਬੀਐਸਐਫ ਦੀ ਪਲਟੂਨਸ ਆਈ ਹਨ। ਹੁਣ ਕੱਲ ਪਰਸੋਂ ਸਾਡੇ ਕੋਲ ਹੋਰ ਵੀ ਪਲਟੂਨਾਂ ਆ ਰਹੀ ਹੈ। ਸੋ ਇਹ it is part of election duty only. So ਅਸੀਂ ਕਰ ਰਹੇ ਹਾਂ, ਇਹਨਾਂ ਦੀ ਡਿਪਲੋਇਮੈਂਟ ਕੀਤੀ ਜਾ ਰਹੀ ਹੈ, ਲਾਅ ਐਂਡ ਆਰਡਰ ਡਿਊਟੀਆਂ ਦੇ ਵਿੱਚ ਡਿਪਲੋਇਮੈਂਟ ਕੀਤੀ ਜਾ ਰਹੀ ਹੈ।
ਠੀਕ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਇਹੀ ਮੈਸੇਜ ਹੈ ਕਿ ਇਹ ਅ, ਤੁਹਾਡਾ ਸੰਵਿਧਾਨਿਕ ਹੱਕ ਹੈ, ਇਹਦਾ ਬੜਾ ਹੀ ਵੱਧ ਚੜ੍ਹ ਕੇ ਇਹਦੇ ਵਿੱਚ ਪਾਰਟਿਸਿਪੇਟ ਕਰੋ। ਇਹ ਛੁੱਟੀ ਦਾ ਦਿਨ ਨਹੀਂ ਹੈ ਜਿੱਦਾਂ ਕਿ ਅਸੀਂ ਮੰਨਦੇ ਹਾਂ ਕਿ ਇਹ ਛੁੱਟੀ ਦਾ ਦਿਨ ਹੈ, ਅਸੀਂ ਘਰ ਦੇ ਵਿੱਚ ਰਹੀਏ। ਜਿੱਦਾਂ ਕਿ ਅ, ਆਪਣੇ ਇਲੈਕਸ਼ਨ ਕਮਿਸ਼ਨ ਨੇ ਵੀ ਇਹ ਚੀਜ਼ ਦੱਸੀ ਹੈ ਕਿ ਤੁਸੀਂ ਵੱਧ ਤੋਂ ਵੱਧ ਇਹਦੇ ਇਹਦੇ ਵਿੱਚ ਪਾਰਟਿਸਿਪੇਟ ਕਰੋ। ਅਸੀਂ ਇਨਸ਼ੋਰ ਕਰਾਂਗੇ ਕਿ ਇਹ ਇੱਕ ਵਾਇਲੈਂਸ ਫ੍ਰੀ, ਇੱਕ ਟੈਂਪਰਿੰਗ ਫ੍ਰੀ ਔਰ ਹਰ ਹਰ ਤਰੀਕੇ ਤੋਂ ਇੱਕ ਨਿਰਪੱਖ ਚੋਣ ਹੋ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।